ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਅਰਵਿੰਦ ਕੇਜਰੀਵਾਲ ਦੀ ਤਰਫੋਂ ਅੱਜ ਆਪਣੇ ਅਸਤੀਫੇ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ, ਕਾਫੀ ਪ੍ਰੈਸ਼ਰ ਵਿਰੋਧੀ ਧਿਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਉੱਪਰ ਬਣਾਉਂਦੀ ਹੋਈ ਨਜ਼ਰ ਆ ਰਹੀ ਸੀ, ਜਿਸ ਢੰਗ ਦੇ ਨਾਲ ਇਸ ਜ਼ਮਾਨਤ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਬੇਲ ਮੁੱਖ ਮੰਤਰੀ ਤੱਕ ਵੀ ਕਹਿਣਾ ਬੀਜੇਪੀ ਆਗੂਆਂ ਨੇ ਸ਼ੁਰੂ ਕਰ ਦਿੱਤਾ ਸੀ। ਕੈਬਨਿਟ ਮਿਨਿਸਟਰ ਹਰਪਾਲ ਸਿੰਘ ਚੀਮਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਲਗਾਤਾਰ ਅਰਵਿੰਦ ਕੇਜਰੀਵਾਲ ਦੇ ਉੱਪਰ ਜਿਹੜੇ ਚਾਰजेस ਲੱਗੇ, ਉਸ ਨੂੰ ਲੈ ਕੇ ਵਿਰੋਧੀ ਧਿਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਤੇ ਕਿਤੇ ਨਾ ਕਿਤੇ ਹਾਵੀ ਹੁੰਦੀ ਨਜ਼ਰ ਆ ਰਹੀ ਸੀ। ਕਈ ਵਾਰ ਇਸ ਤਰ੍ਹਾਂ ਦੀ ਟਿੱਪਣੀਆਂ ਆ ਰਹੀਆਂ ਸੀ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦੇਣ, ਜਦੋਂ ਬੇਲ ਵੀ ਮਿਲੀ ਤਾਂ ਵੀ ਉਹਨਾਂ ਨੇ ਬੇਲ ਮੁੱਖ ਮੰਤਰੀ ਦਾ ਨਾਂ ਦਿੱਤਾ ਅਰਵਿੰਦ ਕੇਜਰੀਵਾਲ ਨੂੰ। ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਫੈਸਲਾ ਅਰਵਿੰਦ ਕੇਜਰੀਵਾਲ ਨੇ ਕੀਤਾ ਹੈ?
ਦੇਖੋ, ਦੇਸ਼ ਜਾਣਦਾ ਗਾ ਕਿ ਭਾਰਤੀ ਜਨਤਾ ਪਾਰਟੀ ਇੱਕ ਝੂਠ ਦੀ ਦੁਕਾਨ ਆ, ਉਹ ਨੇਤਾਵਾਂ ਦੀ ਦੁਕਾਨ ਆ ਜਿਹੜੀ ਹਮੇਸ਼ਾ ਝੂਠ ਰਚਦੇ ਰਹਿੰਦੇ ਨੇਗੇ, ਕੋਈ ਨਾ ਕੋਈ ਸ਼ੜਯੰਤਰ ਰਚਦੇ ਰਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਫੇਲ ਕੀਤਾ ਜਾਵੇ।
ਜੀ।
ਦੇਖੋ, ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ, ਮਨੀਸ਼ ਸਿਸੋਦੀਆ ਜੀ ਦੇ ਉੱਪਰ ਇੱਕ ਝੂਠਾ ਮਨਘੜਤ ਕਹਾਣੀ ਦੇ ਆਧਾਰ ਤੇ ਕੇਸ ਦਰਜ ਕੀਤਾ ਤਾਂ ਕਿ ਦਿੱਲੀ ਦੀ ਸਰਕਾਰ ਤੋੜੀ ਜਾਵੇ, ਪੰਜਾਬ ਦੀ ਸਰਕਾਰ ਤੋੜੀ ਜਾਵੇ, ਦਿੱਲੀ ਦੀ ਐਮਸੀਡੀ ਤੋੜੀ ਜਾਵੇ। ਪਰ ਲੇਕਿਨ ਆਮ ਆਦਮੀ ਪਾਰਟੀ ਇਕਜੁੱਟ ਰਹੀ, ਆਮ ਆਦਮੀ ਪਾਰਟੀ ਇਕਮੁੱਠ ਰਹੀ ਔਰ ਕਿਤੇ ਵੀ ਸਾਡਾ ਇੱਕ ਕਾਰਜਕਰਤਾ ਤੋਂ ਲੈ ਕੇ, ਇੱਕ ਵਲੰਟੀਅਰ ਤੋਂ ਲੈ ਕੇ ਇੱਕ ਲੀਡਰ ਤੱਕ ਕੋਈ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਸਾਥ ਨਹੀਂ ਦਿੱਤਾ। ਬਲਕਿ ਜਦੋਂ ਅਰਵਿੰਦ ਕੇਜਰੀਵਾਲ ਜੀ ਅੰਦਰ ਸੀ, ਸਾਰੇ ਜਾਣੇ ਇੱਕ ਮੁੱਠ ਇਕਜੁੱਟ ਹੋ ਕੇ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਦੇ ਰਹੇ ਸੀ, ਅੱਜ ਵੀ ਦੇ ਰਹੇ ਨੇ ਔਰ ਦਿੰਦੇ ਰਹਿਣਗੇ, ਮੈਨੂੰ ਪੂਰਾ ਯਕੀਨ ਆ। ਸੋ ਅੱਜ ਲੋਕਤੰਤਰ ਦੇ ਅੰਦਰ ਸਭ ਤੋਂ ਵੱਡਾ ਕੌਣ ਹੁੰਦੇ ਨੇਗੇ? ਲੋਕ ਹੁੰਦੇ ਨੇ, ਕਿਉਂਕਿ ਲੋਕ ਮੁੱਖ ਮੰਤਰੀ ਚੁਣਦੇ ਨੇ, ਐਮਐਲਏ ਚੁਣਦੇ ਨੇ, ਐਮਪੀ ਚੁਣਦੇ ਨੇ। ਸੋ ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਆਪ ਨੂੰ ਪੇਸ਼ ਕੀਤਾ ਕਿ ਮੈਂ ਦੁਬਾਰਾ ਇਲੈਕਸ਼ਨ 'ਚ ਜਾਊਂਗਾ, ਦੁਬਾਰਾ ਜਾ ਕੇ ਇਲੈਕਸ਼ਨ ਲੜ ਕੇ ਜੇ ਲੋਕ ਫਤਵਾ ਦੇਣਗੇ ਤਾਂ ਦੁਬਾਰਾ ਮੁੱਖ ਮੰਤਰੀ ਬਣੂਗਾ, ਜੇਕਰ ਨਹੀਂ ਦੇਣਗੇ ਦੁਬਾਰਾ ਮੁੱਖ ਮੰਤਰੀ ਨਹੀਂ ਬਣਦਾ। ਸੋ ਉਹਨਾਂ ਨੇ ਇਹ ਵੀ ਕਿਹਾ, ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਕਿ ਜੇ ਮੈਂ ਇਮਾਨਦਾਰ ਆ ਮੈਨੂੰ ਵੋਟ ਪਾਓ, ਜੇ ਮੈਂ ਬੇਈਮਾਨ ਆ ਮੈਨੂੰ ਵੋਟ ਨਾ ਪਾਓ। ਬਹੁਤ ਵੱਡੀਆਂ ਗੱਲਾਂ ਮੈਂ ਸਮਝਦਾ ਅੱਜ ਦੇਸ਼ ਦੀ ਸਿਆਸਤ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਕਹੀਆਂ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਨਾ ਕਿ ਦੇਸ਼ ਦੀ ਦੇਸ਼ ਦੀ ਰਾਜਨੀਤੀ ਨੂੰ ਹਮੇਸ਼ਾ ਉਹ ਨਵੀਂ ਇੱਕ ਦਿਸ਼ਾ ਦਿੰਦੇ ਨੇਗੇ, ਨਵਾਂ ਇੱਕ ਮਤਲਬ ਵਿਜ਼ਨ ਦਿੰਦੇ ਨੇ ਕਿ ਦੇਸ਼ ਦੇ ਅੰਦਰ ਰਾਜਨੀਤੀ ਕਿਵੇਂ ਕਰਨੀ ਆ।
ਲੇਕਿਨ ਚੀਮਾ ਸਾਹਿਬ ਇਸ ਜੀ ਤੁਸੀਂ ਵਿਜ਼ਨ ਦੀ ਗੱਲ ਕਰ ਰਹੇ ਹੋ, ਲੇਕਿਨ ਸਿਆਸੀ ਮਾਇਨੇ ਕੀ ਕੱਢੇ ਜਾਣੇ ਇਸ ਦੇ? ਕਿਉਂਕਿ ਵਿਰੋਧੀ ਕਹਿ ਰਹੇ ਨੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਸਿਆਸੀ ਵਿਰੋਧੀ ਜੋ ਕੁਛ ਮਰਜ਼ੀ ਕਹਿੰਦੇ ਰਹਿਣ, ਪਰ ਲੇਕਿਨ ਮੈਨੂੰ ਯਕੀਨ ਆ ਕਿ ਦਿੱਲੀ ਦੀਆਂ ਸੱਤਰ ਦੀਆਂ ਸੱਤਰ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ। ਅਰਵਿੰਦ ਕੇਜਰੀਵਾਲ ਜੀ ਦੁਬਾਰਾ ਪ੍ਰਚੰਡ ਬਹੁਮਤ ਦੇ ਨਾਲ ਮੁੱਖ ਮੰਤਰੀ ਬਣਨਗੇ ਔਰ ਭਾਰਤੀ ਜਨਤਾ ਪਾਰਟੀ ਫੇਲ ਹੋਊਗੀ, ਕਿਉਂਕਿ ਦਿੱਲੀ ਦੇ ਲੋਕਾਂ ਦੇ ਦਿਲਾਂ 'ਚ ਰਾਜ ਕੌਣ ਕਰਦਾ ਇਹ ਦੇਸ਼ ਜਾਣਦਾ, ਅਰਵਿੰਦ ਕੇਜਰੀਵਾਲ ਜੀ ਕਰਦਾ। ਔਰ ਦਿੱਲੀ ਦੀਆਂ ਝੁੱਗੀਆਂ ਦਿੱਲੀ ਦੀਆਂ ਝੁੱਗੀਆਂ ਝੌਂਪੜੀਆਂ 'ਚ ਕੌਣ ਸੌਂਦਾ ਰਿਹਾ?
ਲੇਕਿਨ ਜਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ ਹੈ
ਅਰਵਿੰਦ ਕੇਜਰੀਵਾਲ ਜੀ ਰਿਹਾ।
ਜੀ,
ਦਿੱਲੀ ਦੇ ਲੋਕਾਂ ਲਈ ਅੱਛੇ ਸਕੂਲ ਕਿਹਨੇ ਬਣਾਏ ਨੇਗੇ? ਅਰਵਿੰਦ ਕੇਜਰੀਵਾਲ ਜੀ ਨੇ ਬਣਾਏ ਨੇ, ਮਨੀਸ਼ ਸਿਸੋਦੀਆ ਜੀ ਨੇ ਬਣਾਏ ਨੇ। ਦਿੱਲੀ ਦੇ ਲੋਕਾਂ ਦਾ ਅੱਛਾ ਇਲਾਜ, ਮੁਫਤ ਇਲਾਜ ਕਿੱਥੇ ਹੁੰਦਾ? ਮੁਹੱਲਾ ਕਲੀਨਿਕਾਂ 'ਚ ਹੁੰਦਾ। ਕੌਣ ਕਰਵਾ ਰਿਹਾ? ਅਰਵਿੰਦ ਕੇਜਰੀਵਾਲ। ਸਾਰੀਆਂ ਐਗਜ਼ਾਮਪਲ ਦਿੱਲੀ ਦੇ ਲੋਕਾਂ ਦੇ ਸਾਹਮਣੇ ਨੇ। ਸੋ ਮੈਂ ਸਮਝਦਾ ਹੂੰ ਦਿੱਲੀ ਦੇ ਲੋਕ ਇੱਕ ਵਾਰ ਫੇਰ ਪਿਆਰ ਸਤਿਕਾਰ ਦੇਣਗੇ।
ਲੇਕਿਨ ਚੀਮਾ ਸਾਹਿਬ, ਜਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ ਹੈ, ਜਿਹੜੇ ਬੀਜੇਪੀ ਦੇ ਆਗੂ ਹੈ ਉਹ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਨੇ ਇਹੋ ਜਿਹੀ ਕੰਡੀਸ਼ਨਾਂ ਲਾਤੀਆਂ ਕਿ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਜੇ ਬਣੇ ਵੀ ਰਹਿੰਦੇ ਤੇ ਫੈਸਲਾ ਕੋਈ ਨਹੀਂ ਲੈ ਸਕਦੇ ਸੀ, ਇਸ ਕਰਕੇ ਉਹਨਾਂ ਨੇ ਆਪਣੀ ਛਵੀ ਨੂੰ ਬਚਾਉਣ ਲਈ ਪਾਰਟੀ ਦੀ ਕ੍ਰੈਡੀਬਿਲਟੀ ਨੂੰ ਬਚਾਉਣ ਲਈ ਆ ਫੈਸਲਾ ਲਿੱਤਾ?
ਹਾਂ, ਦੇਖੋ, ਦੇਸ਼ ਜਾਣਦਾ ਕਿ ਅਰਵਿੰਦ ਕੇਜਰੀਵਾਲ ਜੀ ਕੋਲੇ ਪਹਿਲਾਂ ਵੀ ਕੋਈ ਮਹਿਕਮਾ ਨਹੀਂ ਸੀਗਾ। ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਮਹਿਕਮਾ ਕੋਈ ਨਹੀਂ ਰੱਖਿਆ ਸੀਗਾ, ਉਹ ਬਗੈਰ ਮਹਿਕਮੇ ਤੋਂ ਬਤੌਰ ਮੁੱਖ ਮੰਤਰੀ ਕੰਮ ਕਰਦੇ ਸੀਗੇ। ਸੋ ਇਹ ਕਿੰਨੀ ਵਾਰ ਅਰਵਿੰਦ ਕੇਜਰੀਵਾਲ ਜੀ ਨੂੰ ਕੰਮ ਕਰਨ ਤੋਂ ਰੋਕਿਆ, ਕਦੇ ਐਲ ਜੀ ਦੀਆਂ ਪਾਵਰਾਂ ਦਾ ਗਲਤ ਇਸਤੇਮਾਲ, ਕਦੇ ਕੋਈ ਨਾ ਕੋਈ ਐਕਟ ਬਣਾ ਦੇਣਾ, ਕਦੇ ਆਨਰੇਬਲ ਸੁਪਰੀਮ ਕੋਰਟ ਨੂੰ ਦੇ ਵਿੱਚ ਅੰਦਰ ਕੋਈ ਨਾ ਕੋਈ ਝੂਠਾ ਕੇਸ ਬਣਾ ਦੇਣਾ ਜਾਂ ਹੋਰ ਝੂਠੇ ਕੇਸ ਬਣਾ, ਸਾਰਾ ਕੁਝ ਦੇਸ਼ ਜਾਣਦਾ ਗਾ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਕਈ ਵਾਰ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਬਹੁਤ ਵਾਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਫਸਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਅਰਵਿੰਦ ਕੇਜਰੀਵਾਲ ਜੀ ਹੋਰ ਤਾਕਤਫੁਲ, ਹੋਰ ਪਾਵਰਫੁਲ ਹੋ ਕੇ ਅੱਗੇ ਵਧਦੇ ਨੇ। ਸੋ ਮੈਂ ਸਮਝਦਾ ਅੱਜ ਦੇ ਇਸ ਫੈਸਲੇ ਦੇ ਨਾਲ ਆਮ ਆਦਮੀ ਪਾਰਟੀ ਹੋਰ ਦੇਸ਼ ਦੇ ਅੰਦਰ ਮਜ਼ਬੂਤ ਹੋਈ ਆ ਔਰ ਅਰਵਿੰਦ ਕੇਜਰੀਵਾਲ ਜੀ ਦੀ ਰਿਸਪੈਕਟ ਜਿਹੜੀ ਆ ਉਹ ਭਾਰਤੀਆਂ ਦੇ ਅੰਦਰ, ਲੋਕਾਂ ਦੇ ਅੰਦਰ ਹੋਰ ਵਧੀ ਆ।
ਇੱਕ ਆਖਰੀ ਸਵਾਲ, ਤੁਹਾਨੂੰ ਲੱਗਦਾ ਹੈ ਕਿ ਇਸ ਫੈਸਲੇ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਵਿਰੋਧੀ ਤੁਹਾਡੀ ਸਰਕਾਰ ਤੇ ਹਾਵੀ ਹੋ ਸਕਦੇ ਨੇ? ਕਿਉਂਕਿ ਵਿਰੋਧੀ ਪਹਿਲਾਂ ਹੀ ਕਹਿੰਦੇ ਸੀ ਕਿ ਦਿੱਲੀ ਦੀ ਜਿਹੜੀ ਸ਼ਰਾਬ ਨੀਤੀ ਹੈ, ਹੂਬਹੂ ਉਹੀ ਸ਼ਰਾਬ ਨੀਤੀ ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਗਈ ਹੈ, ਤੇ ਉਸ ਦਾ ਅਸਰ ਪੈ ਸਕਦਾ ਹੈ?
ਹਾਂ, ਦੇਖੋ, ਜਿੰਨੇ ਮਰਜ਼ੀ ਵਿਰੋਧੀ ਗੱਲਾਂ ਕਰ ਲੈਣ, ਲੇਕਿਨ ਆਮ ਆਦਮੀ ਪਾਰਟੀ ਪੰਜਾਬ 'ਚ ਪੰਜਾਬ ਦੀ ਭਲਾਈ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦਾ ਰੈਵਨਿਊ ਵਧਾਉਣ ਲਈ ਲਗਾਤਾਰ ਕੰਮ ਕਰ ਰਹੀ ਹੈ ਔਰ ਅਸੀਂ ਬਿਲਕੁਲ ਸਖਤ ਮਿਹਨਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕਰ ਰਹੇ ਹਾਂ। ਔਰ ਜਿੰਨਾ ਮਰਜ਼ੀ ਉਹ ਦੋਸ਼ ਲਾ ਦੇਣ, ਸਾਡਾ ਕੰਮ ਆ ਕੰਮ ਕਰਨਾ, ਉਹਨਾਂ ਦਾ ਕੰਮ ਆ ਦੋਸ਼ ਲਾਉਣਾ। ਦੋਸ਼ ਲਾਈ ਜਾਣ, ਅਸੀਂ ਆਪਦਾ ਕੰਮ ਕਰਦੇ ਰਹਾਂਗੇ।
ਚਲੋ, ਵੱਡੀ ਗੱਲ ਆਖੀ ਹੈ ਕਿ ਸਾਡਾ ਕੰਮ ਹੈ ਕੰਮ ਕਰਨਾ, ਵਿਰੋਧੀਆਂ ਦਾ ਕੰਮ ਹੈ ਦੋਸ਼ ਲਾਣਾ। ਹਾਲਾਂਕਿ ਇਸ ਆਰੋਪ ਪ੍ਰਤਿਆਰੋਪ ਦੀ ਰਾਜਨੀਤੀ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ 'ਚ ਵੇਖਣ ਵਾਲੀ ਗੱਲ ਰਹੇਗੀ ਦੇਸ਼ ਦੀ ਸਿਆਸਤ ਕੀ ਕਰਵਟ ਲੈਂਦੀ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।